ਬਬੂ ਮਾਨ ਸਾਹਿਬ ਰੱਖਣ ਨੂੰ ਹਾਂ ਰਾਏ ਸਾਹਿਬ ਰੱਖਣ ਕੇ ਕਰ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਮੰਦੂ ਜਿਵੇਂ ਪਤਾ ਵੀ ਹੈ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਤੋਨੀ ਸੰਧੂ ਜੀ ਉੱਥੇ ਕੇਐਫਸੀ ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਡੀ ਜੋ ਦੇਣ ਹੈ ਉਹ ਉਹਨਾਂ ਸੀ ਨਮਨ ਕਰਦੇ ਆਂ ਸੋ ਉਹ ਅਜਾਏ ਨੇ ਬਾਕੀ ਉਹ ਸਮੋਦਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਰਚਿਆਂ ਦੀ ਸਪੋਰਟ ਕਰਨਾ ਮਾਨ ਸਾਹਿਬ ਅੱਜ ਪਹੁੰਚੇ ਹੋ ਤੁਸੀਂ ਖਾਸ ਤੌਰ ਤੇ ਨਵੇਂ ਸਾਲ ਦਾ ਦੇਣਾ ਹੈ ਕੀ ਕੜਾ ਚਲ ਰਿਹਾ ਉਹ ਠੀਕ ਹੈ ਕਿਸਾਨ ਨਹੀਂ ਹੈ ਮਜ਼ਦੂਰ ਨਹੀਂ ਫਿਰ ਜਿੱਦ ਕਿੜੇ ਕਮਦ ਹੈ ਹੂੰ ਦੇਖੋ ਮੈਂ ਕਿ ਕਿ ਖਿੱਤੇ ਚ ਜਨਮ ਦੇਣਾ ਥੋੜਾ ਲਾਊਡ ਪੀਸ ਓਕੇ ਇਹ ਥੋੜਾ ਜਾ ਕੋਈ ਥੋੜਾ ਥੋੜਾ ਉੱਚੇ ਸਿਰ ਥੋੜਾ ਜਾ ਆਪ ਦੇ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਥੋੜਾ ਜਾ ਗੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖਿੱਤੇ ਚ ਜਨਮ ਲੈਣਾ ਹੈ ਉਤਉ ਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਖੜਨਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤਕ ਸਫਲ ਹੋਵੇ ਵਰਸਾਟੇ ਇੱਕ ਬਹੁਤ ਵੱਡਾ ਜਿਹੜਾ ਸਾਡੇ ਨੀਤੇ ਰੈਂਪ ਤੇ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ ਰਹੇ ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈ गाइस ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਚੁਕੇ 92 ਵਾਲੇ ਨੂੰ ਛੋਟਾ ਹੱਲਾ ਸੀ ਉਹ ਜਿਆਦਾ ਵੱਡੇ ਹੱਲੇ ਸੀ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਜਵਾਨੀ ਜਿਨ੍ਹਾਂ ਦੇ ਵੀ ਸੀਨੀਅਰ ਇਨਾਂ ਮੂਮੈਂਟਾਂ ਚ ਉਹਦੇ ਸੀ ਉਹ ਵੱਡਾ ਹੱਲਾ ਸੀ ਵੱਡੇ ਕੋਸ ਤੋਂ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸ਼ਹਿਦਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬੌਧਿਕ ਜਿਹੜੀ ਖੇਡਾਲੀ ਬੜੀ ਮਦਦ ਕਰਦੀ ਇਹਦੇ ਜਦੋਂ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਜਿਵੇਂ ਜਿਹੜੀ ਲੈਂਗ ਲੈਂਗੋ ਇਹ ਜੋ ਵਰਤੀ ਜਾਂਦੀ ਹੈ ਇਹ ਕੋਈ ਮੂਰਖ ਤੱਕ ਕੋਈ ਗੱਲ ਕਰਦਾ ਉਹਦੇ ਪਿੱਛੇ ਹਾਂ ਹਾਂ ਹੀ ਬਹੁਤ ਸੋ ਇਹ ਨਾ ਵਿੰਗਸ ਹੋਣਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਜਿਹੜਾ ਦੁਕਾਨਦਾਰ ਹੈ ਉਹ ਸਮਾਨ ਵੇਚ ਮਲਿਕ ਪ੍ਰੋਸੈਸ ਬੜਾ ਹੋਇਆ ਏ ਇੰ데 ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਨਿਨ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਗੱਲ ਕਰਨਾ ਔਰ ਵਿਚ ਵਿਚਾਲੇ ਨਾਲ ਜਿੱਦਾਂ ਸਾਡਾ ਆਪਣੇ ਦੋ ਰੰਗ ਚੱਲਦੇ ਇਹਦੇ ਨਾਲ ਤੁਰਦੇ ਜਾਂਦੇ ਇਹ ਇਹ ਸਾਡਾ ਕੰਮ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਕੋਈ ਇੱਕ ਤਾਂ ਕੋਈ ਤਾਤ੍ਰਿਕ ਦੱਸ ਸਕਦਾ ਜਾਂ ਕੋਈ ਫਾਰਮੂਲਾ ਦੱਸ ਸਕਦਾ ਕਿ ਬਿਲਕੁਲ ਦੂਜਾ ਹੋਲਡ ਕਰ ਲੀ ਉਦੇ ਨਾਲ ਟੱਕਰ ਲੈਣੀ ਇਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪ ਕੋਈ ਅਕਿਆਸ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈਅ ਨਹੀਂ ਹੋਈ ਇਹ પરિਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਨੂੰ ਕਿਹਾ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲ ਜਿਸਨੂੰ ਵਾਸਤ ਲੱਗਦਾ ਤੇ ਤੁਸੀਂ ਗਾਲੀ ਨਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੋਰ ਤੁਹਾਡੇ ਇੱਕ ਵਾਦਿਆਂ ਮੈਂ ਜੀ ਦੇ ذریعے ਗੱਲਾਂ ਕਿ ਜਗਾ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਆਉਂਦੀ ਹੈ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣ ਟੋਟਲ ਵਪਾਰਕ ਹੁੰਦਾ ਹੈ ਕੁਝ ਇੱਕ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਸ ਲਈ ਆ ਜ ਲੈ ਕੇ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਚਾਹੀਦਾ ਲੱਗਦਾ ਹੋਲੀ-ਹੋਲੀ ਸਤਿ ਸ਼੍ਰੀ ਅਕਾਲ ਸਰਦਾਰ ਮਾਨਸਾ ਸਾਹਿਬ ਸੱਤ ਬੰਦੀਆਂ ਦੋਸਤਾਂ ਦੇ ਵਿਚਾਰ ਜੱਤਾਂ ਸਾਰੇ ਸੀਗੇਸ ਲਈ ਜੱਤੀਬੰਦੀਆ ਬਾਕ-ਬਾਕ ਹੋਈ ਹੈ ਕਿ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਮੈਨੂੰ ਇਹ ਪਤਾ ਕੀ ਹੈ ਇਹ ਮੈਚ ਦਾ ਵੈਸੇ ਮੈਂ ਭੱਜਦਾ ਇਹਦਾ ਗੱਲ ਨਹੀਂ ਪੈਦਾ ਜਿੱਦਾਂ ਕਹਿੰਦੇ ਮੈਂ ਅਸੀਂ ਦਾ ਕਸਾ ਬੱਜਦਾ ਜਿੱਦਾਂ ਬਾਕੀ ਮੇਰੇ ਭਰਾ ਬੈਠੇ

उते बि मां बेनती करे साझा प्लेटफॉर्म बण जा चाहींदो उहो शायदि उतो हिकु दो द काफ़ी ऑपज़ीशन या मेन टीम जे नेता बि आए गुज़ारिश कर सघे और समर्पित आहियूं असां बाक़ी गेसियूं उतां गरंटी कर ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵਕਵਾ ਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਆ ਸ਼ਾਇਦ ਹੁਣ ਜੁਦੀਆਂ ਦਾ ਕੀ ਵਿਚਾਰ ਮੇਰਾ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਨਾ ਚਾਹੁੰਦਾ ਜਿ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀ ਹੈ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਪੂਰਾ ਦਾ ਨਿੱਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਹੈ ਇਹ ਜੱਥੇਬੰਦ ਕਿ ਢਾਂਚਾ ਇਸ ਤਰ੍ਹਾਂ ਦੀ ਇਨਰੂਮੈਂਟ ਸ਼ੇਡ ਸਕਦੇ ਐ ਇਸੇ ਤਰ੍ਹਾਂ ਮਜ਼ਦੂਰ ਕੋਈ ਨਿਜੀ ਤੌਰ ਤੇ ਨਹੀਂ ਆ ਸਕਦਾ ਆ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਕੋਈ ਕਿ ਢਾਂਚਾ ਹੁੰਦਾ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜ਼ਿੰਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਜ਼ਦੂਰਾਂ ਦਾ ਉਹਦੇ ਵਿੱਚ ਮਜ਼ਦੂਰਾਂ ਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਵੀ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਆ ਉਹ ਗਾਇਬ ਗਾਹਿ ਆ ਸਕਦੇ ਜਿਸ ਤਰ੍ਹਾਂ ਮਾਫ਼ ਕਰ ਤੁਸੀਂ ਮਿਲ ਕੇ ਕਾਲ ਹੈਗਾ ਕਿੰਦੇ ਕਿ ਗੁਨਾਹ ਚੋੜੀ ਜੀ ਨੂੰ 18 ਤੱਕ ਕਿਹਾ ਸੀ ਕਿ ਐਸਕੇਮ ਕਪਤਨ ਦੀ ਵਜ੍ਹਾ ਵੀ ਡੱਲੇ ਵਾਰ ਸੀ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਪੂਰੀ ਕੰਟਰੋਵਰਸ਼ੀਅਲ ਹੈ ਪੂਰੇ ਸੜੇ ਕੱਢ ਮਾਨ ਸਾਹਿਬ ਤੁਸੀਂ ਸੈਂਟਰ ਤੋਂ ਚੋੜੀ ਦੇ ਲੇਖੋ ਮੇਰੀ ਨਹੀਂ ਪਤਾ ਨਹੀਂ ਜੀ ਮੇਤੂ ਨੇ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਕਿ ਕਦੇ ਧੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਜਿਹੜੀ ਵੈਸੇ ਨਿੱਜੀ ਗੇਰ ਜੀ ਪਤਾ ਨਹੀਂ ਕਿਥੇ ਮੰਨਣੀ ਹੈ ਕਿਤੇ ਮੰਨਣੀ ਤਾਂ ਤੁਸੀਂ ਹੈਂਗੀ ਮੇਰੀ ਵੈਸੇ ਜਦੋਂ ਤੁਸੀਂ ਆਪਾਂ ਆਪਾਂਾਰੇ ਜਿਸ ਨਾਲ ਜੁੜੇ ਹੈ ਹੋ ਸਕਦਾ ਤੁਸੀਂ ਵੀ ਮੇਰੇ ਉੱਗੇ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਚ ਲਵੇ ਤੇ ਜਿਹਦੇ ਲਲਾ ਲਲਾ ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਾਨੂੰ ਜਦੋਂ ਅੰਦੋਲਨ ਧਰਨਾ ਲੱਗਿਆ ਬੜਾ ਸ਼ਾਂਤ ਹੋਇਆ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੁਸਾਂ ਤੇਰੀ ਬੇਇੱਜ਼ਤੀ ਹੈ ਮਾਨ ਸਰ ਤੁਸੀਂ ਮਿਲਕੇ ਆਏ ਹੋ ਮਾਨ ਸਰ ਤੁਸੀਂ ਮਿਲਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸਿਹਤ ਕਿਹੜਾ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿੰਨੇ ਕਿ ਡ੍ਰਿਪ ਲਾਵਾ ਰਣੀ ਚਾਹੀਦੀ ਆਪਾਂਵੇਂ ਅੰਸੂਰ ਜਾਰੀ ਇਹੋ ਨਹੀਂ ਸਭੀ ਵੀ ਦੇਖੋ ਮੈਂ ਜਦ ਪਿਛਲੀ ਵਾਰ ਆਇਆ ਸੀ ਉਹ ਠੀਕ ਸੀ ਉਹ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਉਹਨਾਂ ਤਰ੍ਹਾਂ ਦਾ ਬੱਸ 슬ੀਪਿੰਗ ਵੋਟਸ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਣਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜਿਹਾ ਉਤਪੰਨਕ ਦਾ ਅਜਾ ਕੋਈ ਬਣਿਆ ਹੁੰਦਾ ਫਾਲੋ ਪੋਲੀਟੀਕਾ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਖ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ওই ਇੱਕ ਪਾਸਾ ਉਹਨੋਂ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀ ਸਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਹ ਦੇ ਵਿੱਚ ਹਾਲ ਤੇ ਆਉਂਦੀ ਤ्यों ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਂਧਨ ਹੈ ਉਹ ਦੋਨੋਂ ਜਣੂ ਘਟ ਰਹੀ ਹੈ ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਜਦੋਂ ਉਹ ਬੈਠ ਕੇ ਲੀ ਮੈਂ ਆਪਣਾ ਮੇਰਾ ਨਿੱਜੀ ਮੈਂ ਕਿਸੇ ਵਾਰ ਇਹ ਲੱਗਦਾ ਕਿ ਬੈਗ ਮੇਰੇ ਕ੍ਰੋਟੀ ਬੱਡੀ ਨੂੰ ਬਹੁਤ ਜ਼ਿਆਦਾ ਜ਼ਹਿਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਪਰ ਉਹ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦਾ ਏਕਪਮੈਂਟ ਬਹੁਤ ਮਹਿੰਗਾ ਉਹ ਸਾਧੋ ਸਮਾਨ ਜਿਹੜਾ ਹਰ ਕਿਸਾਨ ਦੇ ਵਸਤ ਨਹੀਂ ਜਾਂ ਤਾਂ ਹਰ ਪਿੰਡ ਦੀ ਕਾਰਪੋਰੇਟ ਸਿਸਟਮ ਬਣ ਜਾਂਦੀ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਾ ਕਰ ਸਕਦੇ ਕਿ ਆਪ ਅਸਲੋਂ ਉਹਨਾਂ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਖੁਰਾਕ ਤੇ ਪਾਣੀ ਦੀ ਹੈ ਹੈ ਨਾ ਮੈਂ ਮੈਂ ਇਹ ਤੁਹਾਨੂੰ ਜ਼ਿਆਦਾ ਗੱਲਾਂ ਕਰ ਨਹੀਂ ਮੈਂ ਲੀਡਰ ਹੈ ਨਹੀਂ ਅੱਜ ਮੇਰੀ ਬੇਟੀ ਹੈ ਇਤਨੀ ਖਬਰਾਂ ਨਾ ਬਣਾਓ ਮਾਨ ਸਰ ਮਾਨ ਸਰ ਮਾਨ ਸਰ ਮਾਨ ਸਰ ਲਾਸਟ ਸਵਾਲ ਹੈ ਮਾਨ ਸਰ ਇਹ ਕਹਣਾ ਵੀ ਸਭ ਬੰਦੇ ਆ ਲਾਸਟ ਸਵਾਲ ਹੈ ਚਾਹ ਤਰੀਕ ਨੂੰ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ ਵੱਡੇਰਿਆਂ ਦੀ ਤੇ ਉਹ ਫਿਰ ਕੀ ਨਿਰਣਾ ਲੰਨੇ ਫਿਰ ਇਹ ਬੰਦ ਗੱਲ ਚੱਲਦੀ ਹੈ ਸਾਡੀ ਅਭਿਸ਼ੇਕ ਦਿੱਤੇ ਆੜੇ ਦੇ ਮੱਧ ਵਿੱਚ ਸ਼ੋਅ ਵੀ ਕੈਨਸਲ ਕਰਤੇ ਲਗਾਤਾਰ ਕਿਸਾਨੀ ਦੇ سپورਟ ਜਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੈਨੂੰ ਪੈਸਾ ਪੈਣਾ ਮੈਨੂੰ ਐਂ ਜਿਆ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਗਲਤ ਨਹੀਂ ਹੈ ਹਰਦਾਰੀ ਤੂੰ ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਇਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਣ ਸਾਨੂੰ ਲੱਗਦਾ ਸੀ ਖੁਦ ਅਸਾ ਕਰਦਾ ਸਾਡੇ ਸਾਡੇ ਜਿਹੜੇ ਆਰਟਿਸਟਾਂ ਨਾਲ ਕੰਪਨੀਆਂ ਨਾਲ ਟਾਈਅਪ ਹੋ ਦੇਖੀ ਸਾਡੇ ਪੰਜ ਵਜੇ ਸੀਕਰੋਨ ਸੀ ਪਸੰਦੀ ਦੀ ਸਾਰੇ ਸਟਾਫ ਗੈਸ ਜਨ ਅਤੇ ਠੀਕ ਹੈ ਚਲੋ